ਇਹ ਕਿੱਦਾਂ ਹੋ ਗਿਆ ਵੀ ਜਿਹੜੇ ਸਾਡਾ ਯੂਥ ਸੀ, ਉਹਨੂੰ ਸਿਰਫ ਹੁਣ ਸਿੰਗਰਸ ਜਾਂ ਐਕਟਰਸ ਹੀ ਆਪਣੇ ਆਈਡਲ ਨਜ਼ਰ ਆਉਂਦੇ ਨੇ? ਠੀਕ ਹੈ, ਜੇ ਕੋਈ ਚੰਗਾ ਗਾਉਂਦਾ ਹੈ, ਚੰਗੀ ਐਕਟਿੰਗ ਕਰਦਾ, ਉਹਨੂੰ ਤੁਹਾਨੂੰ ਸਲਾਹੁਣਾ ਚਾਹੀਦਾ ਤੇ ਜੇ ਕੋਈ ਚੰਗਾ ਗਾਇਕ ਹੈ ਤੇ ਉਹਦੀ ਗਾਇਕੀ ਨੂੰ ਪਸੰਦ ਕਰਨਾ ਚਾਹੀਦਾ। ਪਰ ਕੀ ਸਿਰਫ ਸਾਡੇ idols ਇਹ ਸਿੰਗਰਸ ਜਾਂ ਐਕਟਰਸ ਹੀ ਹੋਣਗੇ, ਜਾਂ ਫਿਰ ਜਿਹੜੇ ਸਾਡੇ ਯੋਧੇ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਸਾਡੀ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ, ਸਾਡੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਉਹ ਵੀ ਸਾਡੇ idols ਬਣਨਗੇ? ਅਸੀਂ ਇਹਨਾਂ ਸਿੰਗਰਸ ਪਿੱਛੇ ਤਾਂ ਲੜਨ ਨੂੰ ਬੜਾ ਛੇਤੀ ਤਿਆਰ ਹੋ ਜਾਂਦੇ ਹਾਂ, ਪਰ ਕੀ ਕਦੇ ਅਸੀਂ ਆਪਣੇ ਉਹਨਾਂ ਯੋਧਿਆਂ ਨੂੰ ਯਾਦ ਕੀਤਾ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਜਾਂ ਜਿਨ੍ਹਾਂ ਦੇ ਰਾਹ ਉੱਤੇ ਚੱਲ ਕੇ ਅਸੀਂ ਆਪਣੇ ਯੂਥ ਨੂੰ ਜਾਂ ਆਪਣੇ ਦੇਸ਼ ਨੂੰ ਜਾਂ ਆਪਣੇ ਪੰਜਾਬ ਨੂੰ ਜਾਂ ਆਪਣੀ ਕੌਮ ਨੂੰ ਫੇਰ ਇੱਕ ਵਾਰ ਮੁੜ ਸੁਰਜੀਤ ਕਰ ਸਕਦੇ ਹਾਂ, ਉਸ ਥਾਂ ਉੱਤੇ ਲੈ ਕੇ ਜਾ ਸਕਦੇ ਹਾਂ ਜਿੱਥੇ ਅਸੀਂ ਕਦੇ ਹੁੰਦੇ ਸੀ? ਜਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀ, ਜਦੋਂ ਉਹਨਾਂ ਨੇ ਆਪਣੇ ਗਾਣੇ ਦੇ ਵਿੱਚ ਕਿੱਦਾਂ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਐਸ ਵਾਈ ਐਲ ਦੇ ਮੁੱਦੇ ਉੱਤੇ ਕਾਰਵਾਈ ਪਾਈ ਸੀ, ਉਸ ਤੋਂ ਬਾਅਦ ਸਾਰਿਆਂ ਨੂੰ ਭਾਈ ਬਲਵਿੰਦਰ ਸਿੰਘ ਜਟਾਣਾ ਯਾਦ ਆ ਗਿਆ ਸੀ ਤੇ ਫਿਰ ਬਹੁਤ ਛੇਤੀ ਭੁੱਲ ਗਏ। ਸਾਡੇ ਇਕੱਲਾ ਬਲਵਿੰਦਰ ਸਿੰਘ ਜਟਾਣਾ ਨਹੀਂ ਸੀ, ਸਾਡੇ ਹੋਰ ਬਹੁਤ ਯੋਧੇ ਸੀ ਜਿਨ੍ਹਾਂ ਨੇ ਸਾਡੀ ਜੋ ਕੌਮ ਦੀ ਪੱਤ ਸੀ ਉਹਨੂੰ ਰੁਲਣ ਤੋਂ ਬਚਾਇਆ ਤੇ ਸਾਡੀ ਜੋ ਇੱਜ਼ਤ ਨੂੰ ਕਿਸੇ ਨੇ ਹੱਥ ਪਾਇਆ ਤਾਂ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਪਰ ਅਫਸੋਸ ਹੈ ਵੀ ਹੁਣ ਸਾਡਾ ਯੂਥ ਹੈ ਉਹਨਾਂ ਬਾਰੇ ਸੁਣਨਾ ਨਹੀਂ ਚਾਹੁੰਦਾ। ਸਾਡਾ ਯੂਥ ਕਿਤਾਬਾਂ ਪੜ੍ਹਨੋਂ ਵੀ ਗਿਆ ਜਾਂ ਹੁਣ ਇੰਟਰਨੈਟ ਉੱਤੇ ਵੀ ਬਹੁਤ ਸਾਰਾ ਉਸਾਰੂ ਲਿਟਰੇਚਰ ਹੈ ਜੋ ਕਿ ਪੜ੍ਹ ਸਕਦੇ ਨੇ ਤੇ ਆਪਣੇ ਜੋ ਇਤਿਹਾਸ ਬਾਰੇ ਜਾਣ ਸਕਦੇ ਨੇ, ਪਰ ਉਹ ਉਹਨਾਂ ਬਾਰੇ ਜਾਣਨਾ ਨਹੀਂ ਚਾਹੁੰਦੇ। ਅੰਮ੍ਰਿਤ ਮਾਨ ਨੇ ਗਾਣਾ ਗਾਇਆ ਸੀ ਪਾਬਲੋ ਐਸਕੋਬਾਰ। ਪਾਬਲੋ ਐਸਕੋਬਾਰ ਕਿਹੜਾ ਮਹਾਨ ਯੋਧਾ ਸੀ, ਸ਼ਾਇਦ ਤੁਹਾਨੂੰ ਇਹਦੇ ਬਾਰੇ ਦੱਸਣ ਦੀ ਲੋੜ ਹੈ। ਪਾਬਲੋ ਐਸਕੋਬਾਰ ਇੱਕ ਗੈਂਗ ਲੀਡਰ ਸੀ ਜਿਹਨੇ ਸਾਰੀ ਦੁਨੀਆ ਦੇ ਵਿੱਚ ਨਸ਼ਾ ਵੇਚਿਆ। ਉਸ ਇਨਸਾਨ ਨੇ ਹਰ ਇਨਸਾਨ ਨੂੰ ਮਾਰਿਆ ਜੋ ਉਹਦੇ ਰਾਹ ਦੇ ਵਿੱਚ ਆਇਆ, ਜਾਂ ਉਹਨੇ ਖਰੀਦਿਆ, ਜੇ ਕੋਈ ਖਰੀਦ ਨਾ ਸਕਿਆ ਕਿਸੇ ਨੂੰ ਤਾਂ ਉਹਨੂੰ ਮਾਰ ਛੱਡਿਆ। ਉਹਨੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਵੀ ਬੰਬ ਫਟਵਾਏ, ਉਹਨੇ ਨਿਰਦੋਸ਼ ਲੋਕਾਂ ਨੂੰ ਮਾਰਿਆ, ਉਹਨੇ ਦੁਨੀਆ ਦੀ ਹਰ ਉਸ ਤਰੀਕੇ ਦੀ ਗੁੰਡਾਗਰਦੀ ਕੀਤੀ ਜੋ ਕਰ ਸਕਦਾ ਸੀ ਤੇ ਉਹਨੂੰ ਸ਼ਰੇਆਮ ਫਿਰ ਪੁਲਿਸ ਨੇ ਕੁੱਤੇ ਦੀ ਮੌਤ ਮਾਰਿਆ ਸੀ। ਕੋਲੰਬੀਆ ਦਾ ਇਹ ਡਰੱਗ ਲਾਰਡ ਸਾਡਾ ਆਈਡਲ ਕਿਵੇਂ ਬਣ ਗਿਆ? ਕੀ ਅਸੀਂ ਸਾਡੇ ਕੋਲ ਆਪਣੇ ਯੋਧੇ ਖਤਮ ਹੋ ਗਏ? ਕੀ ਅਸੀਂ ਉਹਨਾਂ ਦਾ ਨਾਂ ਲੈ ਕੇ ਆਪਣੇ ਗਾਣੇ ਨਹੀਂ ਗਾ ਸਕਦੇ? ਸਦਾਮ ਹੁਸੈਨ ਦੇ ਬੋਲਾਂ ਵਰਗਾ ਗੱਭਰੂ, ਸਦਾਮ ਹੁਸੈਨ ਦੀ ਉਹ ਰੀਲ ਤਾਂ ਸ਼ਾਇਦ ਸਾਰਿਆਂ ਨੇ ਵੇਖ ਲਈ ਜਿਹਦੇ ਵਿੱਚ ਉਹ ਜੱਜ ਨੂੰ ਲਤਾੜ ਰਿਹਾ ਸੀ ਆਪਣੀਆਂ ਆਖਰੀ ਘੜੀਆਂ ਦੇ ਵਿੱਚ। ਪਰ ਕੀ ਸਦਾਮ ਹੁਸੈਨ ਬਾਰੇ ਪੂਰੀ ਹਿਸਟਰੀ ਤੁਸੀਂ ਜਾਣਦੇ ਹੋ? ਮੈਂ ਨਹੀਂ ਕਹਿੰਦਾ ਸਦਾਮ ਹੁਸੈਨ ਚੰਗਾ ਸੀ, ਮਾੜਾ ਸੀ, ਠੀਕ ਹੈ, ਉਹ ਅਮਰੀਕਾ ਦੀ ਸ਼ਹਿ ਉੱਤੇ ਉੱਠਿਆ ਤੇ ਅਮਰੀਕਾ ਨੇ ਉਹਨੂੰ ਖਤਮ ਕੀਤਾ। ਜੋ ਕਾਰਨਾਮੇ ਸਦਾਮ ਹੁਸੈਨ ਤੇ ਉਹਦੇ ਮੁੰਡਿਆਂ ਨੇ ਕੀਤੇ, ਕੀ ਤੁਹਾਨੂੰ ਕੀ ਉਹਨਾਂ ਬਾਰੇ ਵੀ ਜਾਣਨ ਦੀ ਲੋੜ ਹੈ? ਸਦਾਮ ਹੁਸੈਨ ਨੇ ਬਹੁਤ ਚੰਗੇ ਕੰਮ ਵੀ ਕੀਤੇ ਹੋਣਗੇ ਦੇਸ਼ ਦੇ ਲੋਕਾਂ ਲਈ, ਪਰ ਉਹਨੇ ਜੋ ਨਿਰਦੋਸ਼ ਕੁਰਦਾਂ ਨੂੰ ਮਾਰਿਆ। ਸਦਾਮ ਹੁਸੈਨ ਦਾ ਭਰਾ ਸੀ ਕੈਮੀਕਲ ਅਲੀ, ਜਿਹਨੇ ਸ਼ਰੇਆਮ ਗੈਸਸ ਸੁੱਟ ਕੇ ਕੁਰਦਾਂ ਨੂੰ ਮਾਰਿਆ ਸੀ ਤੇ ਮਾਸ ਗ੍ਰੇਵਸ ਪੱਟ ਕੇ, ਬਹੁਤ ਵੱਡੀਆਂ ਟੋਏ ਪੱਟ ਕੇ ਉਹਨਾਂ ਨੂੰ ਉਹਨਾਂ ਦੀ ਜੁੱਤੀਆਂ ਸਮੇਤ ਹੀ ਦਫਨਾ ਦਿੱਤਾ ਸੀ।
ਹੋਰ ਵੀ ਜਿਹੜੇ ਪੋਲੀਟੀਕਲ ਲੀਡਰ ਸੀ ਉਹਦੇ ਖਿਲਾਫ ਬੋਲਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ। ਇੱਕ ਯੂਟਿਊਬ ਉੱਤੇ ਵੀਡੀਓ ਹੈ ਜਿਹਦੇ ਵਿੱਚ ਉਸ ਕਮਰੇ ਦੇ ਵਿੱਚ ਬਹੁਤ ਸਾਰੇ ਇਰਾਕ ਦੇ ਪੋਲੀਟੀਕਲ ਲੀਡਰਸ ਸ਼ਾਮਿਲ ਨੇ ਜਾਂ ਅਫੀਸ਼ੀਅਲਸ ਸ਼ਾਮਿਲ ਨੇ। ਉਸ ਹਾਲ ਦੇ ਵਿੱਚ ਸਾਰਿਆਂ ਦੇ ਪਸੀਨੇ ਛੁੱਟੇ ਹੋਏ ਨੇ, ਪਰ ਸਿਰਫ ਸੱਦਾਮ ਹੁਸੈਨ ਹੱਸ ਰਿਹਾ ਤੇ ਸਿਗਾਰ ਪੀ ਰਿਹਾ। ਉੱਥੇ ਹਰ ਇੱਕ ਨੂੰ ਇੱਕ ਡਰ ਸੀ ਕਿ ਅੱਜ ਮੇਰੀ ਮੌਤ ਆਈ, ਮੇਰੀ ਮੌਤ ਆਈ। ਜਿਹਨੇ ਵੀ ਸੱਦਾਮ ਹੁਸੈਨ ਖਿਲਾਫ ਸਾਜ਼ਿਸ਼ ਕੀਤੀ ਜਾਂ ਮਾੜਾ ਮੋਟਾ ਹੀ ਬੋਲਿਆ, ਉਹਨੂੰ ਉਸ ਮਹਿਫਿਲ ਵਿੱਚੋਂ ਚੁੱਕ ਕੇ ਗਾਇਬ ਕਰ ਦਿੱਤਾ ਗਿਆ। ਉਹ ਕਿੱਥੇ ਨੇ ਅੱਜ ਤੱਕ ਨਹੀਂ ਪਤਾ ਲੱਗਿਆ। ਉਹਦੇ ਖੁਦ ਦਾ ਇੱਕ ਮਿਨਿਸਟਰ ਸੀ ਜਿਹਨੇ ਇੱਕ ਵਾਰੀ ਉਹਨੂੰ ਗਲਤੀ ਨਾਲ ਇਹ ਕਹਿ ਦਿੱਤਾ ਸੀ ਕਿ ਤੁਸੀਂ ਗੱਦੀ ਛੱਡ ਦਿਓ ਤੇ ਸ਼ਾਇਦ ਈਰਾਨ ਦੇ ਨਾਲ ਸਾਡੀ ਜੰਗ ਮੁੱਕ ਜੂਗੀ। ਉਹ ਇਨਸਾਨ ਕਦੇ ਵੀ ਆਪਣੇ ਪਰਿਵਾਰ 'ਚ ਵਾਪਸ ਨਹੀਂ ਜਾ ਸਕਿਆ। ਤੇ ਜਦੋਂ ਉਹਦੀ ਘਰ ਵਾਲੀ ਨੇ ਉਹਦੀ ਲਾਸ਼ ਮੰਗੀ ਤਾਂ ਸੱਦਾਮ ਹੁਸੈਨ ਇੱਕ ਡੱਬੇ ਦੇ ਵਿੱਚ ਪਾ ਕੇ ਉਹਦੀ ਉਂਗਲੀ ਉਹਨੂੰ ਦੇ ਛੱਡੀ। ਸੱਦਾਮ ਹੁਸੈਨ ਦਾ ਮੁੰਡਾ ਉਦੇ ਹੁਸੈਨ, ਉਹਦੇ ਗੁੰਡਾਗਰਦੀ ਜਾਂ ਦਰਿੰਦਗੀ ਦੇ ਕਿੱਸੇ ਤਾਂ ਤੁਹਾਨੂੰ ਕਿਤੇ ਵੀ ਮਿਲ ਜਾਣਗੇ। ਡੈਵਲਸ ਡਬਲ ਨਾਂ ਦੀ ਇੱਕ ਬੁੱਕ ਵੀ ਹੈ ਤੇ ਇੱਕ ਫਿਲਮ ਵੀ ਹੈਗੀ ਹੈ ਜਿਹਦੇ ਵਿੱਚ ਉਹਦੇ ਕਾਰਨਾਮੇ ਤੁਹਾਨੂੰ ਸ਼ਰੇਆਮ ਦਿਖ ਜਾਣਗੇ। ਕਿੱਦਾਂ ਉਹਨੇ ਨਾਬਾਲਿਗ ਕੁੜੀਆਂ ਦੇ ਨਾਲ ਰੇਪ ਕੀਤੇ, ਤੇਰਾਂ ਚੌਦਾਂ ਸਾਲ ਦੀ ਕੁੜੀਆਂ ਨਾਲ ਰੇਪ ਕਰਕੇ ਉਹਨਾਂ ਨੂੰ ਮਾਰਿਆ। ਉਹਨੇ ਆਪਣੀ ਫੌਜੀ ਅਫਸਰ ਦੀ ਘਰ ਵਾਲੀ ਨੂੰ ਵੀ ਨਹੀਂ ਬਖਸ਼ਿਆ, ਤੇ ਉਹ ਵੀ ਉਦੋਂ ਜਦੋਂ ਉਸ ਦਿਨ ਉਹਦਾ ਵਿਆਹ ਹੋਇਆ ਸੀ। ਉਸੇ ਪਾਰਟੀ ਦੇ ਵਿੱਚ ਉਹਦਾ ਰੇਪ ਕਰਕੇ ਉਹਨੂੰ ਉਤਲੀ ਮੰਜ਼ਿਲ ਤੋਂ ਸੁੱਟ ਛੱਡਿਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ। ਤੇ ਫਿਰ ਉਸੇ ਫੌਜੀ ਅਫਸਰ ਨੇ ਆਪਣਾ ਬਦਲਾ ਲੈਂਦੇ ਹੋਏ ਇੱਕ ਵਾਰੀ ਉਹ 'ਤੇ ਫਾਇਰਿੰਗ ਵੀ ਕੀਤੀ। ਉਦੇ ਹੁਸੈਨ ਤੇ ਕੁਸੇ ਹੁਸੈਨ ਸੱਦਾਮ ਹੁਸੈਨ ਦੇ ਮੁੰਡੇ ਸੀ, ਤੇ ਜਿਹੜੀ ਗੁੰਡਾਗਰਦੀ ਉਹਨਾਂ ਨੇ ਕੀਤੀ ਉਹ ਜੱਗ ਜ਼ਾਹਰ ਹੈ। ਸੋ ਇਹੋ ਜਿਹੇ ਲੋਕਾਂ ਨੂੰ ਸਾਡੇ ਸਿੰਗਰ ਪੇਸ਼ ਕਰਕੇ ਕੀ ਦੱਸਣਾ ਚਾਹੁੰਦੇ ਨੇ? ਕੀ ਸਾਡੇ ਕੋਲ ਆਪਣਾ ਜਿਹੜਾ ਸ਼ਾਨ ਮੱਤਾ ਇਤਿਹਾਸ ਹੈ ਉਹ ਕਿਸੇ ਪੱਖੋਂ ਘੱਟ ਹੈ, ਜਾਂ ਸਾਨੂੰ ਆਪਣੇ ਯੋਧੇ ਨਹੀਂ ਯਾਦ, ਜਾਂ ਜਿਵੇਂ ਇਹ ਸਿੰਗਰ ਸੋ ਪਰੋਸੀ ਜਾਂਦੇ ਨੇ ਉੱਦਾਂ ਹੀ ਅਸੀਂ ਗ੍ਰਹਿਣ ਕਰੀ ਜਾਂਦੇ ਹਾਂ? ਸਾਨੂੰ ਸੋਚਣ ਦੀ ਲੋੜ ਹੈ, ਸਾਡੇ Youth ਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਕੀ ਦੇਖਣਾ ਤੇ ਕੀ ਪੜ੍ਹਨਾ ਤੇ ਕਿਹਨਾਂ ਨੂੰ ਆਈਡਲ ਮੰਨਣਾ। ਸਿੰਗਰਸ ਜਾਂ ਸ਼ਾਇਰ ਜਿਹੜੇ ਕਿ ਸਰਕਾਰੀ ਸ਼ਹਿ ਉੱਤੇ ਸਾਡੇ Youth ਨੂੰ ਵਰਗਲਾ ਰਹੇ ਨੇ, ਗਲਤ ਪਾਸੇ ਲਾ ਰਹੇ ਨੇ, ਗਲਤ ਪਾਸੇ ਨੂੰ ਉਹਨਾਂ ਨੂੰ ਸੇਧ ਦਿੰਦੇ ਪਏ ਨੇ, ਪਰ ਫਿਰ ਵੀ ਅਸੀਂ ਇਹਨਾਂ ਦਾ ਜਿੰਦਾਬਾਦ ਜਿੰਦਾਬਾਦ ਕਰਦੇ ਪਏ ਨੇ। ਉਹਨਾਂ ਹਮੇਸ਼ਾ ਸਿੱਖੀ ਅਤੇ ਸਿੱਖਾਂ ਦੇ ਜੜ੍ਹਾਂ ਦੇ ਵਿੱਚ ਤੇਲ ਹੀ ਪਾਇਆ। ਤੇ ਹੋਰ ਬਹੁਤ ਸਿੰਗਰਸ ਨੇ, ਹੋਰ ਬਹੁਤ ਐਕਟਰਸ ਨੇ ਜੋ ਕਿ ਸਾਡੇ Youth ਨੂੰ ਵਰਗਲਾ ਰਹੇ ਨੇ, ਨਸ਼ਿਆਂ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਇਹ ਸਿੰਗਰਸ ਨੂੰ ਪਹਿਲਾਂ ਲੋਕ ਸੁਣਦੇ ਸੀ ਤੇ ਸੁਣ ਕੇ ਉਹਨਾਂ ਨੂੰ ਪਾਸੇ ਕਰ ਦਿੰਦੇ ਹੁੰਦੇ ਸੀ, ਪਰ ਇਹਨਾਂ ਨੂੰ ਕੋਈ ਆਈਡਲ ਨਹੀਂ ਸੀ ਮੰਨਦਾ ਹੁੰਦਾ। ਆਈਡਲ ਸਿਰਫ ਉਸ ਨੂੰ ਮੰਨਿਆ ਜਾਂਦਾ ਸੀ ਜੋ ਕਿ ਦੇਸ਼ ਕੌਮ ਦੀ ਗੱਲ ਕਰਦਾ ਸੀ। ਸਾਨੂੰ ਦਿਲਸ਼ਾਦ ਅਖਤਰ ਕਦੇ ਯਾਦ ਨਹੀਂ ਹੋਣਾ ਜਿਹਨੇ ਸਿੱਖਾਂ ਦਾ ਦੁੱਖ ਗਾਇਆ ਵੀ ਅਤੇ ਉਹਨੇ ਆਪਣੇ ਪਿੰਡੇ ਉੱਤੇ ਵੀ ਇਹ ਹੰਢਾਇਆ ਤੇ ਉਹਦੀ ਮੌਤ ਵੀ ਪੁਲਿਸ ਦੀ ਗੋਲੀ ਨਾਲ ਹੀ ਹੋਈ। ਸੰਤਨਾਮ ਉਦਾਸੀ, ਜਿਨ੍ਹਾਂ ਨੇ ਪੁਲਿਸ ਦੀ ਤਸ਼ੱਦਦ ਸਹੀ ਅਤੇ ਸਿੱਖ ਕੌਮ ਦੀ ਗੱਲ ਕੀਤੀ, ਸਿੱਖਾਂ ਦੇ ਦਰਦ ਨੂੰ ਗਾਇਆ, ਉਹਨਾਂ ਨੇ ਆਪਸੀ ਭਾਈਚਾਰੇ ਨੂੰ ਵੀ ਮਜ਼ਬੂਤ ਕੀਤਾ। ਪਰ ਕਦੇ ਵੀ ਇਹੋ ਜਿਹੇ ਸਿੰਗਰ, ਇਹੋ ਜਿਹੇ ਸ਼ਾਇਰ ਪ੍ਰਮੋਟ ਨਹੀਂ ਹੁੰਦੇ, ਹਮੇਸ਼ਾ ਉਹੀ ਹੁੰਦੇ ਨੇ ਜੋ ਸਰਕਾਰੀ ਹੁੰਦੇ ਨੇ। ਸੋ ਇਸ ਚੀਜ਼ਾਂ ਬਾਰੇ ਸਾਨੂੰ ਸੋਚਣ ਦੀ ਲੋੜ ਹੈ ਤੇ ਵਿਚਾਰਨ ਦੀ ਲੋੜ ਹੈ। ਸਾਡੀਆਂ ਸਿੱਖ ਸੰਸਥਾਵਾਂ ਨੇ ਤੇ ਸਾਡੀਆਂ ਕੌਮੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਸ ਪ੍ਰਤੀ ਕੁਝ ਉਪਰਾਲੇ ਕਰਨ ਦੀ ਲੋੜ ਹੈ। ਬਹੁਤ ਸਾਰਾ Youth ਹੈ ਜਾਂ ਵੀ ਹੈ ਜੋ ਆਪਣੇ ਇਤਿਹਾਸ ਬਾਰੇ ਜਾਣੂ ਹੈ ਤੇ ਬੜਾ ਸ਼ਾਨਾ ਮੱਤਾ ਉਹਦੇ ਬਾਰੇ ਗੱਲਾਂ ਬਾਤਾਂ ਵੀ ਕਰਦਾ, ਇਹੋ ਜਿਹੇ ਯੂਥ ਨੂੰ ਹੋਰ ਵੀ ਜ਼ਿਆਦਾ ਪ੍ਰੋਤਸਾਹਨ ਦੇਣ ਦੀ ਲੋੜ ਹੈ ਤੇ ਅੱਗੇ ਲਿਆਉਣ ਦੀ ਲੋੜ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਬਾਰੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਜੋ ਸਾਡਾ ਸ਼ਾਨਾ ਮੱਤਿਆ ਇਤਿਹਾਸ ਹੈ, ਜੋ ਸਾਡਾ ਕੌਮੀ ਇਤਿਹਾਸ ਹੈ, ਜੋ ਪੰਜਾਬ ਦਾ ਇਤਿਹਾਸ ਹੈ, ਉਹ ਅਸੀਂ ਨਾ ਭੁੱਲੀਏ ਅਤੇ ਗਲਤ ਰਾਹ ਵੱਲ ਨਾ ਜਾਈਏ। I hope ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ please do like, share and comment. Thank you. Sat Sri Akal.